ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪਿਛਲੇ ਦਿਨੀ ਰਾਜ ਗਾਇਕ Hans Raj Hans ਦੀ ਪਤਨੀ ਦਾ ਦੇਹਾਂਤ ਹੋ ਗਿਆ ਸੀ, ਤਾਂ ਉਸ ਤੋਂ ਬਾਅਦ ਕਈ ਚਿਹਰੇ ਜਿਹੜੇ ਆ ਉਹਨਾਂ ਦੇ ਘਰ ਦੇ ਵਿੱਚ ਆ ਰਹੇ ਨੇ ਦੁੱਖ ਸਾਂਝਾ ਕਰਨ, ਕਈ ਵੱਡੇ ਲੀਡਰ, ਕਈ ਵੱਡੇ ਗਾਇਕ, ਕਈ ਐਕਟਰ। ਸੋ ਵੱਖ-ਵੱਖ ਜਿਹੜੇ ਚਿਹਰੇ ਨੇ ਉਹ Hans Raj Hans ਜੀ ਦੇ ਘਰ ਆ ਰਹੇ ਨੇ, ਉਹਨਾਂ ਦੀ ਪਤਨੀ ਦਾ ਜੋ ਦੇਹਾਂਤ ਹੋਇਆ ਉਹ ਦੁੱਖ ਸਾਂਝਾ ਕਰਨ ਪਹੁੰਚ ਰਹੇ ਨੇ। ਤਾਂ ਅੱਜ ਉਹਨਾਂ ਦੇ ਗ੍ਰਹਿ ਵਿਖੇ ਪੰਜਾਬੀ ਗਾਇਕ Gurdas Maan ਸਾਹਿਬ ਪਹੁੰਚੇ ਨੇ। ਜਦੋਂ ਹੀ ਬਾਹਰ ਆਉਂਦੇ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਫਿਲਹਾਲ ਅੰਦਰ ਬੈਠੇ ਨੇ, ਮੁਲਾਕਾਤ ਕਰ ਰਹੇ ਨੇ, ਦੁੱਖ ਸਾਂਝਾ ਕਰ ਰਹੇ ਨੇ। ਸੋ ਥੋੜ੍ਹੇ ਸਮੇਂ ਦੇ ਵਿੱਚ ਪੰਜਾਬੀ ਗਾਇਕ Gurdas Maan ਬਾਹਰ ਆਉਣਗੇ, ਤਾਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਮੇਰੇ ਮਾਲਕ, ਮੇਰੇ ਮਾਲਕ ਸਭ ਦਾ ਭਲਾ ਕਰੇ ਦਾਤਾ, ਕਿਰਪਾ ਰੱਖੇ, ਕਿਰਪਾ ਬਣਾਈ ਰੱਖੇ। ਜਾਣ ਵਾਲੀ ਰੂਹ ਨੇ ਜਾਣਾ ਸੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ।
ਜੀ।
ਪਰ ਇੱਕ ਮਿੰਟ ਰੋਕ ਦੇ ਗੱਡੀ।
ਸ਼ੁਕਰੀਆ, ਸ਼ੁਕਰੀਆ
ਜੀ। ਭਾਣਾ ਮਿੱਠਾ ਕਰਕੇ ਮੰਨਣ ਦੀ ਬਸ ਤੌਫੀਕ ਅਤਾ ਕਰੇ ਪਰਮਾਤਮਾ। ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਬਸ ਇਹੀ ਦੁਆ ਹੈ ਸਾਰਿਆਂ ਲਈ, ਇਹੀ ਦੁਆ।
ਤੁਹਾਡਾ ਪੁਰਾਣਾ ਪਿਆਰ ਹੈ, ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣਗੀਆਂ।
ਪੁਰਾਣੇ
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਦੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਜੀ, ਇਕੱਠਿਆਂ ਨੇ ਕੀਤੀ ਸਮਕਾਲੀ ਗਾਇਕ।
ਹਾਂ
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋਠੀ ਦੇ ਵਿੱਚ ਮੈਂ ਉੱਥੇ ਮੁਲਾਕਾਤ ਹੋਈ ਸੀ।
ਮਨਜੀਤ ਮਾਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ?
ਬਸ ਜੀ, ਬਸ ਕੁਛ ਨਹੀਂ, ਬਸ ਠੀਕ ਹੈ ਜੀ। ਬਸ ਇਸ ਟਾਈਮ ਜਗ੍ਹਾ ਤੇ ਆ ਕੇ ਜਾਓ ਨਾ ਥੋੜੀ ਦੇਰ, ਆਪਣੇ ਆਪ 'ਚ ਬੰਦਾ ਨਾ ਹੋ ਜਾਂਦਾ।
ਦਾਤਾ ਮਿਹਰ ਕਰੇ, ਬਸ ਸਭ ਦਾ ਭਲਾ ਕਰੇ।
ਬਸ ਦਾਤਾ ਸਭ ਤੇ ਮਿਹਰ ਕਰੇ।
ਹਾਂ, thank you, thank you so much.
ਸ਼ੁਕਰੀਆ ਜੀ ਗੱਲਬਾਤ ਕਰਨ ਲਈ, ਬਹੁਤ ਬਹੁਤ ਸ਼ੁਕਰੀਆ। ਤਾਂ ਮਾਨ ਸਾਹਿਬ ਅੱਜ ਪਹੁੰਚੇ ਸਨ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ, ਤਾਂ ਉਹਨਾਂ ਦੀ ਮਨਜੀਤ ਮਾਨ ਪਤਨੀ ਉਹਨਾਂ ਦੀ, ਉਹ ਵੀ ਨਾਲ ਪਹੁੰਚੇ ਸਨ। ਸੋ Gurdas Maan ਸਾਹਿਬ ਅੱਜ Hans Raj Hans ਜੀ ਦੇ ਘਰ ਦੇ ਵਿੱਚ ਪਹੁੰਚੇ ਸਨ, ਉਹਨਾਂ ਦੀ ਪਤਨੀ ਦਾ ਜਿਹੜਾ ਦੁੱਖ ਸਾਂਝਾ ਕੀਤਾ। ਤਾਂ ਹੋਰ ਵੀ ਕਈ ਚਿਹਰੇ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।